ਓ ਚਾਚਾ, ਆ ਜਾ, ਦੇਖ ਚੱਲਦਾ ਨਾ ਮੂਹਰੇ ਆ ਦੇਖ ਆਉਂਦਾ ਕੀ?
ਉਹ ਮੇਰੇ ਸਾਲਿਆ ਮੇਰਾ, ਤੂੰ ਚੜਾਏਗਾ ਕਾਹੇ ਤੇ?
ਉਹ ਕੀ ਹੋ ਗਿਆ?
ਸਾਲਿਆ ਉੱਤਰ।
ਦੇਖ ਦੇਖ।
ਇਹ ਸਾਲਾ ਬਾਕੜਾ
ਉਹ ਕੀ ਹੋ ਗਿਆ ਹੁਣ ਇਹ?
ਮੇਰਿਆ ਕਮਰ ਪਾ ਦੇ ਸੀ।
ਉਹ ਚਾਚਾ, ਲੈ ਆਪਾਂ ਖੇਤ ਆ ਗਏ ਹਨਾ?
ਹੂੰ। ਉਹ ਖੇਤ ਤਾਂ ਆ ਗਏ, ਵਾਹਣ ਸਾਰਾ ਵਾਹੁਣ ਵਾਲਾ ਪਿਆ ਹੈ।
ਹਾਂ, ਅੱਛਾ,
ਝੋਨਾ ਲਾਉਣ ਚ ਵੀਹ ਪੱਚੀ ਦਿਨ ਰਹਿ ਗਏ, ਕੋਈ ਤਿਆਰੀ ਨਹੀਂ ਕਰੀ, ਕੋਈ ਪੱਟ ਡੋਲ ਨਹੀਂ ਤੂੰ ਘੜੀ, ਕੋਈ ਕੰਮ ਨਹੀਂ ਕਰਿਆ, ਕੱਲੀਆਂ ਗੱਲਾਂ ਆਈਆਂ।
ਹਾਂ। ਉਹ ਚਾਚਾ, ਮੇਰੀ ਸੁਣ ਗੱਲ, ਤੂੰ ਬਣਾ ਕੇ ਲਿਆ ਚਾਹ ਪੂਰੀ ਵਧੀਆ ਹੈ ਕੰਡੇ ਵਾਲੀ, ਤੈਨੂੰ ਮੈਂ ਵਾਹੁਣਾ ਸਾਰੇ ਬਾਣ ਨੂੰ।
ਅੱਛਾ, ਹਾਂ, ਉਹ ਰਹਿਣ ਦੇ, ਮੈਂ ਬਾਹੂੰਗਾ।
ਉਹ ਨਹੀਂ ਯਾਰ ਚਾਚਾ, ਮੰਨਿਆ ਗੱਲ ਯਾਰ, ਮੈਂ ਤਾਂ ਤੋਂ ਡੇਢ ਲੱਖ ਰੁਪਏ ਲੈਣਾ ਨਾ, ਕੰਮ ਦੀ ਲੈਣਾ ਨਾ।
ਹਾਂ, ਓਏ ਤੂੰ ਐ ਨਾ ਕਰ, ਤੂੰ ਘੋੜਿਆ, ਮੈਂ ਵਾਹਣ ਬਾਹੂ ਸ਼ੌਂਕ ਨਾਲ।
ਹਾਂ, ਉਹ ਨਹੀਂ ਚਾਚਾ, ਇਹ ਕੰਮ ਮੈਨੂੰ ਮੈਂ ਯਕੀਨ ਨਹੀਂ ਯਾਰ, ਮੇਰੇ ਤੇ ਵਿਸ਼ਵਾਸ ਨਹੀਂ।
ਉਹ ਯਕੀਨ ਤਾਂ ਮੈਨੂੰ ਤੇਰੇ ਤੇ ਬਥੇਰਾ ਹੈ।
ਇਹ ਯਾਰ ਚਾਚਾ, ਗੱਲ ਕਹੇ ਜੀ ਕਰਦਾ, ਮੈਂ ਚੱਲ ਬਾਉਣਾ ਬਾਣ, ਤੂੰ ਜਾ ਕੇ ਚਾਹ ਚੂ ਬਣਾ ਲਾ, ਨਹੀਂ ਚਾਹ ਬਣਾਉਣੀ ਜਾ ਕੇ ਆਰਾਮ ਨਾਲ ਪੈ ਜਾ ਤੂੰ।
ਹਾਂ, ਅੱਛਾ, ਤਾਂ ਫਿਰ ਬਾਅਦ ਲੱਗ ਜੂ ਪਤਾ।
ਹਾਂ ਚੱਲ ਠੀਕ ਹੈ।
ਹਾਂ, ਉਹ ਥੋੜੀ ਗੌਰ ਨਾ ਭਾਈ,
ਹਾਂ, ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਮੰਨ, ਮੇਰੇ ਹੁੰਦੇ ਯਾਰ ਗੱਲ ਆ ਕੋਈ।
ਤੇਲ ਬਹੁਤ ਮਹਿੰਗਾ ਹੈ।
ਉਹ ਕੋਈ ਨਾ, ਤੇਲ ਚਲਾ ਲਾਂਗੇ ਆਪਾਂ।
ਹਾਂ, ਚੱਲ ਬਾਹਰ ਫਿਰ ਕਿਵੇਂ ਚੱਲ।
ਚੰਗਾ ਫਿਰ ਹੈ, ਠੀਕ ਹੈ। ਨਾ ਨਾ ਰਾਜਾ, ਚੱਲ ਗੱਡੀਏ ਛੱਡ ਚੱਲੀਏ। ਓ ਚਾਚਾ, ਆ ਜਾ, ਦੇਖ ਚੱਲਦਾ ਨਾ ਮੂਹਰੇ ਆ ਦੇਖ ਆਉਂਦਾ ਕੀ?
ਉਹ ਮੇਰੇ ਸਾਲਿਆ ਮੇਰਾ, ਤੂੰ ਚੜਾਏਗਾ ਕਾਹੇ ਤੇ?
ਉਹ ਕੀ ਹੋ ਗਿਆ?
ਉੱਤੇ ਨਹੀਂ ਬੈਠਾ ਤੇ
ਉਹ ਬੈਠਾ ਵਾ, ਤੈਨੂੰ ਦਿਖਾਉਂਦਾ ਸੀ ਵੀ ਐ ਹੁੰਦਾ ਹੁੰਦਾ। ਉਹ ਦੇਖ, ਉਹ ਕੀ ਉਹ ਕੀ ਹੋ ਗਿਆ?
ਕਿੰਨੇ ਮਹਿੰਗੇ ਭਾਅ ਤੇਰਾ ਚੋਜ ਕਰੀ ਜਾਂਦਾ ਓਏ।
ਉਹ ਚੋਜ ਕਿੱਥੇ ਕਰਦਾ ਹੁੰਦਾ ਬਾਲ ਬਈ ਨਾ ਯਾਰ।
ਮੈਂ ਤੇਰੇ ਘੰਟਾ ਹੋਇਆ ਦੇਖੀ ਜਾਂਦਾ, ਕੰਡੇ ਵਾਲੀ ਚਾਹ ਬਣਾ ਲੈ, ਚਾਹ ਬਣਾ ਲੈ।
ਉਹ ਚਾਚਾ, ਤੂੰ ਦੱਸ।
ਆ ਸਾਲਿਆ ਉਤਰ ਲੈ ਆ ਮੇਰੇ ਸਾਲਿਆ ਤੇ
ਉਹ ਖੜਦੇ ਨੂੰ ਗੇਰ ਗੇਰ ਤੋਂ ਕੱਢ ਦੇਣ ਦੇ। ਉਹ
ਸਾਲਿਆ ਉਤਰ ਇਹ ਸਾਲਿਆ ਬਾਕੜਾ ਤਾਂ
ਉਹ ਦੇਖੀ ਦੇਖ, ਉਹ ਕੀ ਹੋ ਗਿਆ ਹੁਣ ਇਹ?
ਮੇਰਿਆ ਕਮਰ ਪਾ ਦੇ ਸੀ।
ਉਹ ਤੈਨੂੰ ਕਹਿੰਦਾ ਇੰਨਾ ਯਾਰ ਮੈਂ ਯਾਰ, ਤੂੰ ਬਹਿ ਨਾ ਉੱਥੇ, ਤੂੰ ਹੁਣ ਇੱਥੇ ਕੀ ਕਰਨਾ ਆ?
ਕੀ ਕਹੀ ਜਾਂਦਾ ਸਾਲਿਆ? ਮਹਿੰਗੇ ਪਤਾ ਪੰਪਾਂ ਤੋਂ ਤੇਲ ਵੀ ਮੁੱਕਿਆ ਪਿਆ।
ਫੇਰ ਹੁਣ ਮੈਂ ਕੀ ਕਰਾਂ ਬਾਬਾ, ਤੇਲ ਮੁੱਕਿਆ, ਮੈਂ ਤੇਰਾ ਕੰਮ ਕਰਦਾ ਨਾ ਤੇਰਾ।
ਇਹ ਸਵਾਹ ਕੰਮ ਕਰਦਾ, ਤੋੜਤਾ ਸੀ ਟਰੈਕਟਰ।
ਹਾਂ, ਹੋ ਹੋ ਡਰਾਈ ਤਾਂ ਮੁੰਡਾ ਜਾਂ ਤੈਂ।
ਮੈਂ ਤਾਂ ਜੇ ਨਾ ਅੱਖ ਲੱਗ ਜਾਂਦੀ ਤੂੰ ਤਾਂ ਕਹਿੰਦਾ ਸੌਂ ਜਾ।
ਹਾਂ।
ਡਰੈਂਚ ਪਾੜ ਦਿੰਦਾ ਲਿਆ ਕੇ।
ਉਹ ਨਹੀਂ ਡਰੇਨ ਚ ਬਾੜਦਾ ਚਾਚਾ, ਤੂੰ ਯਾਰ ਵਿਸ਼ਵਾਸ ਨਹੀਂ ਕਰਦਾ ਮੇਰੇ ਤੇ।
ਕਾਹਦਾ ਵਿਸ਼ਵਾਸ ਆ ਤੇਰੇ ਤੇ?
ਨਾ ਤੈਨੂੰ ਹੁਣ ਦੁਬਾਰੇ ਚਲਾ ਕੇ ਦਿਖਾਵਾਂ ਮੈਂ?
ਨਾ ਰਹਿਣ ਦੇ ਬਾਬਾ ਗੁਰੂ ਗੱਜੇ ਤੇਰੀ ਡਰਾਈਵਰੀ ਤੋਂ।
ਹਾਂ
ਗੱਲ ਸੁਣੋ ਮੇਰੀ ਤੂੰ।
ਹਾਂ।
ਚੋਜ ਕਰਦਾ ਚੋਜ ਹੈ।
ਉਹ ਚੋਜ ਕਿੱਥੇ ਕਰਦਾ? ਜਿਵੇਂ ਹੁਣ ਟਰੈਕਟਰ ਚਲਾਉਂਦਾ ਮੈਂ ਚਲਾਈ ਨਾ ਮੈਂ।
ਕਿੱਥੇ ਚਲਾਉਣਾ? ਥੱਲੇ ਥੱਲੇ ਤੁਰ ਕੇ ਟਰੈਕਟਰ ਚੱਲਦੇ ਆ।
ਉਹ ਮੈਂ ਮਾੜਾ ਮੋਸ਼ਨ ਸੋਸ਼ਾ ਕਰਦਾ ਸੀ।
ਆ ਕਰਦਾ ਛੋਸ਼ੇ ਵੱਡਾ ਸਿਆਣਾ।
ਹੈਂ। ਹੋਰ ਯਾਰ ਤੂੰ ਤਾਂ ਊਂ ਆ ਕੇ ਡਰਾਤਾ ਮੈਨੂੰ। ਬਣਾ ਲਈ ਚਾਹ?
ਆ ਬਣਾ ਲਈ ਚਾਹ, ਤੂੰ ਬਣਾਉਣ ਦਿੰਦਾ?
ਕਿਉਂ, ਕੀ ਹੋ ਗਿਆ ਹੁਣ?
ਨਿਗਾਹ ਹੀ ਮੇਰੀ ਤੇਰੇ ਚ ਰਹਿੰਦੀ ਆ ਸਾਰਾ ਦਿਨ, ਕੀ ਕਰਾਂ?
ਚੱਲ ਚੰਗਾ, ਮੈਂ ਟਰੈਕਟਰ ਲੈਣਾ ਬਾਹਰ ਆ, ਤੂੰ ਜਾ ਉੱਥੇ ਜਾ।
ਟਰੈਕਟਰ ਬਾਹਰ ਮੈਂ ਪਾਉਣਾ ਹੁਣ, ਬੱਟਾਂ ਘੜ ਸਿੱਧਾ ਹੋ ਕੇ।
ਬੱਟਾਂ?
ਹਾਂ, ਬੱਟਾਂ ਘੜ ਬੱਟਾਂ।
ਚੱਲ ਕੱਢ ਦੇਣਾ ਫਿਰ, ਹੋਰ ਕੀ ਹੈ।
ਹਾਂ, ਹੋਰ ਕੀ ਜੀ ਕਿ ਨਹੀਂ ਕਰਦਾ ਹੁਣ ਬੱਟਾਂ ਘੜਨ ਨੂੰ।
ਉਹ ਮੈਂ ਕਿਹਾ ਚੱਲ ਚਲਾ ਲੈਣਾ ਦੋ ਮਿੰਟ ਟਰੈਕਟਰ ਯਾਰ, ਮੇਰਾ ਵੀ ਜੀ ਜਿਹਾ ਲੱਗ ਜੂ ਯਾਰ ਇੱਥੇ ਯਾਰ।
ਲੱਗ ਜੂ ਜੀ ਤੇਰਾ। ਤੂੰ ਬੰਦਿਆਂ ਵਾਂਗੂ ਟਰੈਕਟਰ ਚਲਾ ਜਿਵੇਂ ਲੋਕ ਚਲਾਉਂਦੇ ਆ।
ਉਹ ਬੰਦਿਆਂ ਵਾਂਗੂ ਚਲਾ ਸੀ।
ਹੂੰ, ਬੰਦਿਆਂ ਵਾਂਗੂ ਚਲਾਇਆ, ਥੱਲੇ ਉੱਤਰ ਕੇ ਚਲਾਉਂਦੇ ਆ।
ਮੈਂ ਤਾਂ ਭੰਗੜਾ ਪਾਉਣ ਲੱਗ ਗਿਆ, ਮੈਂ ਤਾਂ ਚਾਚਾ ਸੁੱਤਾ ਪਿਆ।
ਆ ਭੰਗੜੇ ਦਾ ਹੋਇਆ ਹੈਗਾ।